ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਆਪਣੀ ਵਿਜ਼ਿਟ ਹੈਗੀ ਆ ਪਿੰਡ ਰਣਸੀਕੇ ਧੱਲਾ, ਜ਼ਿਲ੍ਹਾ ਗੁਰਦਾਸਪੁਰ ਪੈਂਦਾ ਜੀ, ਤਹਿਸੀਲ ਡੇਰਾ ਬਾਬਾ ਨਾਨਕ। ਤੇ ਨਵੀਂ ਨਵੀਂ ਪਹਿਲੀ ਵੀਡੀਓ ਬਣਾਉਣ ਲੱਗੇ ਜੀ ਆਪਾਂ। ਵਪਾਰ ਦਾ ਕੰਮ ਕਰਦੇ ਬਾਈ ਹੁਣੀ। ਤੇ ਆਓ ਹੁਣ ਬਾਈ ਜੀ ਨਾਲ ਗੱਲਬਾਤ ਕਰੀਏ, ਇਹਨੇ ਪ੍ਰਾਈਸ ਕੀ ਆ ਤੇ ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਬਾਈ ਜੀ ਰਿਕਵੈਸਟ ਕਰੂੰ, ਪਹਿਲਾਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਬਾਅਦ ਸ਼ੇਅਰ ਕਰਦਿਆ ਕਰੋ। ਚਲੋ ਗਾਂਹ ਕੇ ਵੀਡੀਓ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਤੁਹਾਡਾ ਵੀ ਜੀ ਆਇਆਂ ਨੂੰ ਜੀ।
ਵਪਾਰ ਕਰਦੇ ਜੀ?
ਹਾਂਜੀ, ਵਪਾਰ ਦਾ ਕੰਮ ਕਰ।
ਵਾਹਵਾ ਟਾਈਮ ਹੋ ਗਿਆ ਕਰਦੇ?
ਹਾਂਜੀ, ਕਾਫੀ ਟਾਈਮ ਹੋ ਗਿਆ ਜੀ।
ਆ ਜਾਓ ਬਾਬਾ। ਹਾਂਜੀ ਹਾਂਜੀ।
ਇਹ ਸਾਡੇ ਡੈਡੀ ਹੁਣੀ ਕਰਦੇ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵਾਹਵਾ ਟਾਈਮ ਹੋ ਗਿਆ ਕਰਦੇ ਬਾਈ ਜੀ?
ਹਾਂਜੀ, ਬਹੁਤ ਚਿਰ ਹੋ ਗਿਆ।
ਠੀਕ ਹੈ, ਕਿੰਨਾ ਟਾਈਮ ਹੋ ਗਿਆ ਜੀ?
40 ਸਾਲ ਤੋਂ ਵੱਧ ਹੀ ਹੋ ਗਏ ਨੇ।
ਫਿਰ ਤਾਂ ਬੜਾ ਟਾਈਮ ਹੋ ਗਿਆ। ਪੀੜ੍ਹੀ ਸੇ ਚੱਲਣ ਵਾਲੇ ਫਿਰ ਚੱਲੀ ਜਾਂਦੀ ਫਿਰ ਤਾਂ।
ਹਾਂਜੀ ਹਾਂਜੀ।
ਇੱਦਾਂ ਹੀ ਵਪਾਰ ਚੱਲੀ ਜਾਂਦਾ, ਵਪਾਰੀ ਬਹੁਤੇ ਲਈ ਜਾਂਦੇ ਜੀ ਡੰਗਰ।
ਅੱਛਾ, ਵਪਾਰੀ ਲਈ ਜਾਂਦੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਮੈਂ ਚੰਗੀ ਲੈ ਕੇ ਨੇ ਬਾਈ ਜੀ?
ਵਾਹ, ਚੰਗੀ ਪੈਂਦੀ।
ਹਾਂ, ਚੰਗੀ।
ਇੱਥੇ ਲੋਕਲ ਜਾਂਦੇ ਕਿ ਬਾਹਰ ਵੀ ਜਾਂਦੇ ਆ?
ਨਹੀਂ, ਬਾਹਰ ਵੀ ਜਾਈਦਾ ਜੀ।
ਬਾਹਰ ਵੀ ਜਾਂਦੇ ਆ।
ਹਾਂਜੀ, ਹਰਿਆਣੇ ਵੀ ਜਾਈਦਾ।
ਅੱਛਾ, ਚਲੋ ਚਲੋ। ਤੇ ਅੱਜ ਬਾਈ ਜੀ ਕਿੰਨੇ ਫਿਰ ਪਸ਼ੂ ਆ?
ਤੇ ਆਪਣੇ ਕੋਲ ਤਿੰਨ ਪਸ਼ੂ ਜੀ।
ਉਧਰ ਲੈ ਕੇ ਇੱਧਰ ਲਿਆ?
ਚਾਰ ਹੈਗੇ ਸੀ ਤੇ ਤੁਸੀਂ ਲੇਟ ਹੋ ਗਏ, ਤੇ ਵੈੜ ਇੱਕ ਵੇਚੀ ਜੇ, ਬੜੀ ਵੱਡੀ ਵੈੜ ਸੀ।
ਹਾਂਜੀ ਹਾਂਜੀ। ਚਲੋ,
ਹਾਂਜੀ।
ਇੱਧਰ ਲੈ ਕੇ ਉਧਰ ਲਿਆ?
ਨਹੀਂ, ਇਹ ਉਧਰੋਂ ਆਈਆਂ ਜੇ ਹਰਿਆਣੇ ਝੋਟੀਆਂ।
ਉਧਰੋਂ ਹੀ ਆਈਆਂ।
ਹਾਂਜੀ।
ਚਲੋ ਐਡਰੈਸ ਬੋਲੋ ਜੀ ਫਿਰ ਆਪਣਾ।
ਆਪਣਾ ਪਿੰਡ ਰਸੀਕੇ ਤੱਲਾ ਜੀ, ਜ਼ਿਲ੍ਹਾ ਗੁਰਦਾਸਪੁਰ ਜੀ, ਤੇ ਤਹਿਸੀਲ ਡੇਰਾ ਬਾਬਾ ਨਾਨਕ।
ਹਾਂਜੀ। ਹਾਂਜੀ। ਨਾਮ ਤੁਹਾਡਾ, ਫੋਨ ਨੰਬਰ ਜੀ?
ਨਾਮ ਮੇਰਾ ਜਗਦੀਪ ਸਿੰਘ ਜੀ ਸਿੱਧਾ, ਤੇ ਉੱਦਾਂ ਕਾਲੂ ਕਾਲੂ ਕਹਿੰਦੇ ਜੀ।
ਹਾਂਜੀ। ਅੱਛਾ, ਕਾਲੂ ਕਹਿੰਦੇ, ਠੀਕ ਆ।
ਤੇ ਸਾਡੇ ਡੈਡੀ ਦਾ ਨਾਂ ਜੀ ਗੁਰਦੇਵ ਸਿੰਘ।
ਠੀਕ ਆ।
ਹਾਂਜੀ। ਤੇ ਫੋਨ ਨੰਬਰ ਜੇ 98 7620 2070।
ਨੰਬਰ? ਹਾਂਜੀ। ਠੀਕ ਹੈ, ਇੱਕ ਵਾਰ ਫਿਰ ਬੋਲੋ।
98 7620 2070।
ਹਾਂਜੀ। ਚਲੋ ਕਰੀ ਸ਼ੁਰੂ ਜੀ।
ਚਲੋ ਕਰੀਏ।
ਇੱਧਰ ਮਾਝਲੇ ਪਾਸੇ ਲੱਗੋ।
ਹਾਂਜੀ।
ਇਹ ਸੂਈ ਹੈ ਜੀ?
ਆਹ ਝੋਟੀ ਸੂਈ ਜੇ।
ਹਾਂਜੀ।
ਸੂਈ ਆ।
ਹਾਂਜੀ।
ਤਾਂ ਬਾਈ ਜੀ ਕਿੰਨਾ ਟਾਈਮ ਹੋ ਗਿਆ ਸੂਈ ਨੂੰ, ਦੁੱਧ ਕਿੰਨਾ ਸਹੀ?
ਹੋ ਗਿਆ ਹਫ਼ਤਾ।
ਇਹਨੂੰ ਹਫਤਾ ਹੋ ਗਿਆ ਜੇ ਸੂਈ ਨੂੰ।
ਅੱਛਾ, ਇਸ ਟਾਈਮ ਸਹੀ ਦੁੱਧ ਕੰਡੇ ਵਾਲਾ?
ਹਾਂਜੀ ਹਾਂਜੀ। ਇਸ ਟਾਈਮ ਕੰਡੇ ਵਾਲਾ ਦੱਸੀਏ ਜੀ, ਝੂਠ
ਹਾਂਜੀ ਹਾਂਜੀ।
14 ਤੋਂ ਉੱਪਰ ਹੀ ਆ।
ਮਾਰਨ ਨੂੰ ਤੇ 15 16 ਵੀ ਕਹਿ ਸਕਦੇ ਹਾਂ ਜੀ,
ਹਾਂਜੀ।
14 ਤੋਂ ਉੱਪਰ ਹੀ।
ਤੇ 13 ਤੋਂ ਉੱਤੇ ਹੋਊਗਾ ਜੀ।
13 ਦੇ ਉੱਪਰ ਹੋਊਗਾ।
ਤੁਸੀਂ 13 ਹੀ ਲਾਓ।
13 ਹੀ ਮੰਨੀ।
ਹਾਂਜੀ ਹਾਂਜੀ।
ਖੋਲੋ ਫਿਰ। ਲੋ ਜੀ, ਝੋਟੀਆਂ ਵੇਖਿਆ ਜੀ ਕਰਾਂ ਦੀ, ਬਹੁਤ ਸਿਰੇ ਕੁਆਲਿਟੀ ਝੋਟੀਆਂ ਦੀ।
ਹਾਂਜੀ।
ਤੇ ਆਹ ਦੇਖੋ ਬੱਚਾ ਮਗਰ ਜੀ, ਕੱਟੀ ਮਗਰ ਆ ਗਈ ਆ।
ਕੱਟੀ ਜੇ।
ਦੇਖੋ ਤੋਰੋ, ਆ ਵੇਖੋ ਬੜੀਆਂ ਬਾਡੀਆਂ ਤੇ ਥਣ ਲੈ ਵੇਖੋ, ਫੁੱਟ ਫੁੱਟ ਦੇ ਲਿਆ।
ਆਹ ਬੱਚਾ ਜੀ।
ਆ ਦੇਖੋ ਚੁਆਈ ਜੋ ਬਾਈ ਜੀ ਬਿਲਕੁਲ ਵਧੀਆ।
ਬਿਲਕੁਲ ਚਵਾਈ ਵਧੀਆ ਜੀ।
ਹਾਂ ਆ ਜਾ ਚਲੋ ਜੀ, ਬਹੁਤ ਚੰਗੀਆਂ ਮਈਆਂ। ਆ ਜਾ ਲਿਆਓ ਕਰੋ। ਝੋਟੀਆਂ ਪੂਰੀਆਂ ਪਲੀਆਂ ਹੋਈਆਂ ਜੀ।
ਹਾਂਜੀ ਹਾਂਜੀ।
ਬਸ ਠੀਕ ਆ, ਬੰਦ ਬੰਦ ਜੀ, ਬੰਦ।
ਪਹਿਲੀ ਵੀਡੀਓ ਜੀ, ਮੁੱਲ ਜਾਇਜ਼ ਹੀ ਜਾਂਦੇ ਆ ਜੀ।
ਹਾਂਜੀ, ਠੀਕ ਹੈ ਜੀ।
ਮੁੱਲ ਕਰਨ ਨੂੰ ਤੇ ਵੀਰ ਜੀ ਵੱਡੇ ਅੱਡਿਆਂ 'ਚ 2-2 ਲੱਖ ਵੀ ਕਰਦੇ ਨੇ, ਆਪਾਂ ਉਹ ਕੰਮ ਨਹੀਂ ਕਰਨਾ, ਆਪਾਂ ਬਿਲਕੁਲ ਜਾਇਜ਼।
ਕਰਦੇ, ਪਰ ਆਪਾਂ ਨਹੀਂ ਕਰਨੇ ਬਿਲਕੁਲ। ਜਾਇਜ਼
ਲਾਂਗੇ
ਕਿੰਨੇ ਦੇ ਦਈਏ ਜੀ?
ਆਪ ਹੀ ਦੱਸ ਦਿਓ।
ਇੱਕ ਤੀਹ ਦੀ, ਇੱਕ ਤੀਹ ਦੀ,
ਮੁੱਲ ਕਰਨ ਨੂੰ ਤੇ 1.5 ਲੱਖ ਕਰੀਦਾ ਜੀ, ਤੇ ਕਿੰਨੇ ਦੇ ਦਈਏ?
ਹਾਂਜੀ, ਮੇਰੇ ਬਾਬੂ
ਤੀਹ,
ਪਹਿਲੀ ਵਾਰੀ ਤੁਸੀਂ ਸਾਡੇ ਕੋਲ ਆਏ ਜੀ।
30 ਦੀ ਜਾਨ, ਹੁਣ 30 ਦੀ ਕਹਿ ਘਟਾਣੇ ਨਹੀਂ ਆਪਾਂ ਬਿਲਕੁਲ ਵੀ।
ਤੀਹ ਦੀ
ਚਲੋ ਠੀਕ ਹੈ ਜੀ, 30 ਦੀ
ਜਾਣ ਦੋ,
ਛੋਟ ਕਰਾਂਗੇ, ਉਹ 'ਚੋਂ ਛੋਟ ਕਰਾਂਗੇ
ਦੇ ਦਿਓ, ਛੋਟ ਤੋਂ ਕਰ ਦਾਂਗੇ,
ਕਰ ਦੋਗੇ ਛੋੜ?
ਕਰ ਦੇ।
ਕਰ ਦਾਂਗੇ, 500 ਰੁਪਈਆ ਕਰ ਦਾਂਗੇ, ਜਾਓ ਯਾਰ ਕਰ ਦਾਂਗੇ।
ਕਰ ਦੋ ਫਿਰ ਹੁਣੇ ਹੀ ਬਸ। ਚੱਲ ਜਾਣ ਦੋ, ਇੱਕ ਨਤੀ ਨਹੀਂ, ਠੀਕ ਆ, ਚੱਲਣ ਦੋ।
ਆਹ ਝੋਟੀ ਦੂਜਾ ਸੂਆ ਜੇ ਵੀ।
ਇਹ ਹਾਂਜੀ, ਦੁੱਧ ਕਿੰਨਾ ਜੀ?
ਹਾਂਜੀ
ਇੱਥੇ ਤੇ 14 ਦਾ 15 ਹੋਊ।
ਅੱਛਾ, ਇਹਨਾਂ ਦੁੱਧ ਹੈਗਾ।
ਹਾਂਜੀ ਹਾਂਜੀ।
ਇਹ ਵੀ ਖੋਲੋ।
ਇਹ ਭਾਵੇਂ ਕੋਈ ਕੰਡਾ ਮਾਰ ਕੇ ਲਏ, ਕੋਈ
ਦੋਵੇਂ ਝੋਟੀਆਂ ਬੜੇ ਦੁੱਧ ਆ।
ਹਾਂਜੀ ਹਾਂਜੀ,
ਲੀਟਰ ਡੋਲ ਡੋਲ ਲਏ, ਤੇ ਆਪਣਾ ਇੱਥੇ ਦੁੱਧ ਦਾ ਝੂਠ ਨਹੀਂ ਹੋਏਗਾ।
ਬੱਚਾ ਮਗਰ ਜਿੰਦੇ
ਕੱਟਾ ਜੀ
ਇਹਦੇ ਕਟਾ ਜੀ,
ਕੱਟਾ ਮਗਰ। ਕਿੰਨੇ ਟਾਈਮ ਹੋ ਗਿਆ ਸੂਈ ਇਹਨਾਂ ਨੂੰ?
ਇਹਨੂੰ ਵੀ ਹਫਤਾ ਹੋ ਗਿਆ ਜੀ।
ਇਹਨੂੰ ਹਫਤਾ ਹੋ ਗਿਆ।
ਲਓ ਜੀ ਵੇਖੋ, ਮੈਂ ਵੀ ਬੜੀ ਚੰਗੀ ਹੈ ਦੋਵੇਂ ਮਈਆਂ, ਇੱਕ ਤੇ ਟੌਪ ਦੀ ਮੱਝ ਤੇ ਵੇਖੋ ਵੇਲਾ ਵੇਖਣ ਵਾਲੇ ਚੰਗੀਆਂ ਰਵੇ ਵਾਲੀ ਝੋਟੀਆਂ।
ਚੰਗੇ ਇਲਾਕੇ ਦੀਆਂ।
ਹਾਂ ਬਿਲਕੁਲ, ਇਹ ਝੋਟੀਆਂ ਬਹੁਤ ਚੰਗੀਆਂ ਬਾਈ, ਜੈਡ ਬਲੈਕ ਝੋਟੀ ਆ। ਬੱਚਾ ਹੈ ਨਾ ਜੀ ਇਹਦਾ?
ਹਾਂਜੀ ਹਾਂਜੀ।
ਠੀਕ ਆ, ਆ ਜਾਓ ਆ ਜਾਓ, ਲਿਆਓ ਲਿਆਓ ਕਰੋ, ਕੋਈ ਗੱਲ ਨਹੀਂ, ਕੋਈ ਨਹੀਂ, ਬਸ ਠੀਕ।
ਕਰਦੀ ਜਰਾ ਫੋਨ ਤੋਂ।
ਹਾਂਜੀ ਬੋਲੋ।
ਹਾਂਜੀ, ਇਹ ਵੀ ਇੱਕ ਤੀਹ ਦੀ ਦਿਆਂਗੇ।
ਅੱਛਾ, ਇਹ ਵੀ ਇੱਕ ਤੀਹ ਦੀ,
ਹਾਂ,
ਮੁੱਲ ਕਰਨ ਨੂੰ ਡੇਢ ਵੀ ਕਰੀਦਾ ਜੀ,
ਜਿੰਨਾ ਮਰਜ਼ੀ ਕਰਦੀ ਆ ਫਿਰ।
ਠੀਕ ਆ।
ਤੇ ਇੱਕ ਤੇ
ਇਹਦੇ 1000 ਰੁਪਏ ਛੱਡਦੀ ਹੈ ਪੰਗਣਾ।
ਧੱਕਾ ਹੋ ਜਾਣਾ।
ਜਾਣ ਦੋ, ਕੋਈ ਧੱਕਾ ਨਾ ਹੁੰਦਾ, ਪਹਿਲੀ ਪਹਿਲੀ ਵੀਡੀਓ ਆ, ਜਾਣ ਦੋ।
ਚਲੋ ਠੀਕ। ਸੰਦੀਪ ਵੀਰ ਜੀ, ਆਹ ਥਣ ਭਾਵੇਂ ਥੋੜਾ ਜਿਹਾ ਛੋਟਾ ਪਰੇ ਵਿਖਾਉਂਦੀ ਏ, ਪਰ ਦੁੱਧ ਐ ਬਰਾਬਰ ਦਾ, ਭਾਵੇਂ ਇਹਦੇ ਨਾਲੋਂ ਵੱਧ ਆਏ ਦੂਜੇ ਨਾਲੋਂ।
ਹਾਂਜੀ, ਧਾਰ 12, ਠੀਕ ਆ, ਚਲੋ ਬਸ ਠੀਕ ਹੈ।
ਚਵਾਈ ਬਹੁਤ ਚੰਗੀ ਜੀ।
ਨਹੀਂ, ਰੇਟ ਤੁਹਾਡਾ ਬਹੁਤ ਸੋਹਣਾ। ਆ ਜਾਓ ਗਾਂ ਜੀ, ਗੱਬਣਾ।
ਇਹ ਦੂਜਾ ਸੂਆ ਜੇ ਵੈੜ ਦਾ ਤੇ ਗੱਬਣ ਜੇ ਵਛੀ,
ਹਾਂ,
ਹਾਂਜੀ, ਲਿਆਓ
ਤੇ ਠੰਡੀ ਧੀਰੀ ਬੜੀ ਜੇ।
ਥੱਲੇ
ਲਿਆਓ ਬਾਹਰ।
ਹਾਂਜੀ।
ਹੱਥ ਲਾ ਕੇ ਸਾਈ ਵਾਲਾ
ਲਓ ਜੀ ਵੇਖੋ ਗੱਬਣ ਵੈੜ ਆ। ਬਾਈ ਜੀ, ਕਿੰਨਾ ਕਰੂ ਦੁੱਧ ਜੀ ਇਹ?
ਹੋਰ ਵੀਰ ਜੀ ਆਂਦੇ 17 ਕਿਲੋ ਦੁੱਧ ਚੋਂਦੇ ਰਹੇ ਆ, ਤੇ 13-14 ਕਿਲੋ ਐਵੇਂ ਭਰ ਆਏਗੀ, ਤੇ ਝੂਠ ਮਾਰਨ ਨੂੰ ਭਾਵੇਂ ਜਿੰਨਾ ਮਰਜ਼ੀ ਕਹੀਏ।
ਹਾਂਜੀ, ਆ ਜਾਓ। ਨਹੀਂ ਨਹੀਂ, ਚਲੋ ਚਾਰ ਪੰਜ ਲੈ ਜੂ ਵੈੜ।
ਲੈ ਜੂਗੀ 4-5 ਦਿਨ।
ਆਪਾਂ ਤੁਹਾਨੂੰ ਇਹੋ ਆਖਿਆ ਕਿ ਝੂਠ ਨਹੀਂ ਮਾਰਨਾ।
ਨਹੀਂ ਨਹੀਂ, ਝੂਠ ਦਾ ਬਿਲਕੁਲ ਨਹੀਂ ਮਾਰਨਾ ਜੀ ਆਪਾਂ।
ਹਾਂਜੀ ਹਾਂਜੀ, ਸੀਲ ਬਹੁਤ ਆ।
ਹਾਂਜੀ ਫਿਰ।
ਇਹਦਾ ਜੀ ਮੁੱਲ ਕਰਨ ਨੂੰ ਤੇ 45,000 ਕਰਦੇ ਜੇ,
ਹਾਂਜੀ ਹਾਂਜੀ,
40,000 ਦੀ ਵਛੀ ਦੇ ਦਾਂਗੇ।
ਆਪ ਹੀ ਛੱਡ ਦੋ,
ਨਹੀਂ, ਉਹਦਾ ਧੱਕਾ ਹੋ ਜਾਣਾ।
1000 ਹੀ ਜਾਣ ਦੋ।
2000 ਹੀ ਆਉਣ
ਉਸ ਤਰ੍ਹਾਂ ਆ ਵੇਖੋ,
ਲੈ ਸਿਰਾ ਹੀ ਸਿਰਾ ਹੀ ਕਰਾ ਦਾਂ ਫਿਰ।
ਤੁਹਾਡਾ ਮਾਨ ਤਾਨ ਕਰ। ਆਓ ਵੇਖੋ,
ਨਹੀਂ ਠੀਕ,
ਇਸ ਤਰ੍ਹਾਂ ਹੀ ਬਰਸੀਲ
ਸੀਲ ਬੜੀ ਜੇ।
ਹਾਂ
ਹਾਂਜੀ,
ਆ ਪਰਾਂ ਹੋ।
ਚਲੋ ਕੋਈ ਨਹੀਂ ਕੋਈ ਨਹੀਂ।
ਬਾਕੀ ਆਹੀ ਪਸ਼ੂ ਹੈ ਜੀ?
ਆਪਣੇ ਕੋਲ ਇਹੋ ਪਸ਼ੂ ਜੀ।
ਲੋ ਜੀ, ਦੇਖੋ ਤਿੰਨ ਪਸ਼ੂ ਤੇ ਰੇਟ ਵੇਖ ਲਓ ਬਾਈ ਦਾ ਹੁਣ। ਆਪ ਹੀ ਕਮੈਂਟਾਂ ਦੱਸਿਆ ਜੀ ਹੁਣ ਕਿਵੇਂ। ਨਹੀਂ, ਬਹੁਤ ਸੋਹਣਾ ਰੇਟ ਬਾਈ ਜੀ ਤੁਹਾਡਾ। ਕਿੱਥੇ ਲੁਕ ਰਹੇ ਤੁਸੀਂ ਫਿਰ ਇੰਨੇ ਟਾਈਮ?
ਇਦਾਂ ਹੀ ਵਿਕ ਜਾਂਦਾ ਰਿਹਾ ਜੀ ਮਾਲ, ਤੇ ਬਹੁਤੇ ਆਪਣੇ ਕੋਲ ਵਪਾਰੀ ਲੈ ਜਾਂਦੇ ਜੀ।
ਹਾਂ, ਅੱਛਾ, ਵਪਾਰੀ ਲੈ ਜਾਂਦੇ ਆ।
ਹਾਂਜੀ ਹਾਂਜੀ, ਤੇ ਉਹ ਵੀ ਗਾਂਹ ਜਾ ਕੇ ਵੀਡੀਓ 'ਚ ਹੀ ਪੈਂਦੀਆਂ ਨੇ,
ਚਲੋ ਕੋਈ ਗੱਲ ਨਹੀਂ, ਫਿਰ ਕੀ ਹੈ।
ਵੀਡੀਓ ਪਾਇਆ ਕਰੋ।
ਤੇ ਆਪਾਂ ਐਰਕਾਂ ਹੀ ਕੀਤਾ, ਮੈਂ ਕਿਹਾ ਚਲੋ
ਸਾਡੇ ਸਾਹਮਣੇ ਘੁੰਮਦੀਆਂ ਫਿਰਦੀਆਂ।
ਹਾਂ ਹਾਂ, ਫਿਰ ਐਂ ਘੁੰਮੀ ਜਾਂਦੀ ਆ। ਚਲੋ ਬੋਲੋ ਨੰਬਰ ਜੀ ਆਪਣਾ।
ਚਲੋ। 987620 2070।
ਹਾਂਜੀ, ਠੀਕ ਹੈ,
ਹਾਂਜੀ, ਪਿੰਡ ਰਸਿੰਗੀ ਦੱਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਜੀ। ਤੇ ਸ਼ਿਕਾਰ ਮਾਛੀਆਂ ਆਪਾਂ ਨੂੰ ਅੱਡਾ ਪੈਂਦਾ ਜੀ, ਉਥੋਂ ਕਿਲੋ 1.5 ਕਿਲੋਮੀਟਰ ਜੀ।
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।